ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਆ ਆਪਾਂ ਤੁਹਾਨੂੰ ਇੱਕ ਛ- ਆਪਣੇ ਭਰਾ ਕੋਲ ਲੈ ਕੇ, ਜਿਹੜਾ ਕਿ ਦੇਸੀ ਘਿਓ ਦੀ ਦ- ਜਲੇਬੀਆਂ ਅੰਮ੍ਰਿਤਸਰ 'ਚ ਵੇਚਦਾ ਪਿਆ। ਭਰਾ ਕੋਲ ਇੱਕ ਵਾਰੀ ਆ ਕੇ ਜਰੂਰ ਟੇਸਟ ਕਰਿਓ, ਭਰਾ ਦਾ ਟੇਸਟ ਬਹੁਤ ਵਧੀਆ ਹੈ। ਮੈਂ ਇਹਨਾਂ ਕੋਲ ਖਾ ਕੇ ਵੇਖੀਆਂ, ਲਾਜਵਾਬ ਨੇ। ਆਈਓ ਭਰਾ ਨਾਲ ਕਰਦੇ ਹਾਂ ਅਸੀਂ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ ਸਰ, ਵਧੀਆ ਜੀ।
ਭਾਜੀ, ਦੇਸੀ ਘਿਓ ਦੀਆਂ ਜਲੇਬੀਆਂ ਤੁਸੀਂ ਵੇਚਦੇ ਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਮੈਨੂੰ ਜੀ ਇੱਥੇ ਨਿਊ ਅੰਮ੍ਰਿਤਸਰ ਦੇ ਵਿੱਚ ਐਰਕੀ ਚੌਥਾ ਸਾਲ ਹੈ।
ਅੱਛਾ ਜੀ।
ਤੇ ਇਸ ਤੋਂ ਪਹਿਲਾਂ ਮੈਂ ਲਾਉਣਾ ਨਾ ਹਾਂ ਅੱਡਾ ਦਬੁਰਜੀ, ਇਸ ਤੋਂ ਸਿਰਫ ਤਿੰਨ ਕਿਲੋਮੀਟਰ ਅੱਗੇ ਆ।
ਦਬੁਰਜੀ। ਜੀ।
ਤੇ ਉੱਥੋਂ ਸਟਾਰਟ ਮੈਂ ਕੀਤਾ ਸੀ ਦੁਸਹਿਰੇ ਅਗਲੇ ਦਿਨ, ਮਤਲਬ ਕਿ ਦੋ ਹਜ਼ਾਰ ਉੱਨੀ ਚ ਕੀਤਾ ਸੀ ਉਦੋਂ ਮੈਂ ਸਟਾਰਟ।
ਦੋ ਹਜ਼ਾਰ ਉੱਨੀ ਚ ਕੀਤਾ ਸੀ?
ਹਾਂਜੀ ਹਾਂਜੀ, ਆਪਣਾ ਖੁਦ ਦਾ ਕੰਮ।
ਆਪਣਾ ਖੁਦ ਦਾ ਕੰਮ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਰਿਸਪੌਂਸ ਰਿਹਾ ਭਰਾਵਾਂ ਦਾ?
ਮੈਂ ਕਹਿੰਦਾ ਜੀ ਚਲੋ, ਜਦੋਂ ਦੋ ਹਜ਼ਾਰ ਉੱਨੀ ਚ ਉੱਥੇ ਦਬੁਰਜੀ ਲਾਉਣਾ ਨਾ, ਉੱਥੇ ਵੀ ਠੀਕ ਸੀ। ਅੱਜ ਮਾਲਕ ਨੇ ਤਰੱਕੀ ਦਿੱਤੀ ਹੈ ਤੇ ਅੱਜ ਵੀ ਬਹੁਤ ਖੁਸ਼ ਹੈ ਜੀ। ਜਿੰਨਾ ਮਾਲਕ ਦਿੰਦਾ ਖੁਸ਼ ਹੈ ਅਸੀਂ।
ਖੁਸ਼ ਹੈ ਜੀ?
ਹਾਂਜੀ ਹਾਂਜੀ।
ਤੇ ਆਪਾਂ ਨੂੰ ਕੀ ਖਵਾਓਗੇ ਅੱਜ?
ਮੈਂ ਜੀ ਜਲੇਬੀ ਔਰ ਗੁਲਾਬ ਜਾਮਣ ਹੈ, ਜੋ ਉਹਦਾ ਕੁਝ ਨਹੀਂ ਜੋ ਬਾਕੀ ਉਹ ਵਾਹਿਗੁਰੂ ਦੀ ਮਿਹਰ ਹੈ। ਹੱਥ ਹੱਥ ਦਾ ਸਵਾਦ ਹੁੰਦਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਆ।
ਜੀ। ਜੀ।
ਜੋ ਚੀਜ਼ ਬਾਕੀ ਸਾਰੇ ਵਰਤਦੇ, ਅਸੀਂ ਵੀ ਉਹੀ ਵਰਤਦੇ ਆ। ਗੱਲ ਸਿਰਫ ਇੱਕ ਪਿਆਰ ਦੀ ਹੈ, ਠੀਕ ਹੈ ਜੀ। ਉਹ ਮਾਲਕ ਦਾ ਨਾਮ ਲੈ ਕੇ ਚੀਜ਼ ਬਣਾਈ ਦੀ ਆ ਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਭਾਗ ਲਾਉਂਦਾ।
ਜੀ। ਵਾਹ ਜੀ ਵਾਹ। ਭਾਜੀ, ਜਿੱਦੇ ਤੇ ਪਿਆਰ ਨਾਲ ਤੁਸੀਂ ਬੋਲਦੇ ਪਏ ਹੋ ਨਾ, ਬਾਬਾ ਜੀ ਦਾ ਨਾਂ ਲੈਂਦੇ ਪਏ, ਵਾਹਿਗੁਰੂ ਜੀ ਦਾ, ਤੇ ਕਹਿੰਦੇ ਜਿੱਥੇ ਵਾਹਿਗੁਰੂ ਜੀ ਹੋਣਗੇ, ਬਾਬਾ ਜੀ ਹੋਣਗੇ, ਉਹਨਾਂ ਦਾ ਨਾਮ ਹੋਏਗਾ, ਉੱਥੇ ਤੇ ਸਵਾਦ ਆਪਣੇ ਆਪ ਹੋਏਗਾ।
ਹਾਂਜੀ। ਮੈਂ ਹਾਂਜੀ। ਬਿਲਕੁਲ ਜੀ, ਬਿਲਕੁਲ ਜੀ, ਸਹੀ ਕਿਹਾ ਜੀ ਤੁਸੀਂ। ਤੇ ਸਾਡੇ ਕੋਲ ਜਿਸ ਤਰ੍ਹਾਂ ਦੀ ਵੀ ਕੋਈ ਜਲੇਬੀ ਚਾਹਵੇ, ਅਸੀਂ ਕਦੇ ਗਾਹਕ ਨੂੰ ਕਦੇ ਨਾ ਨਹੀਂ ਕੀਤੀ ਕਿ ਜੇ ਬਰੀਕ ਤੋਂ ਬਰੀਕ ਕਹਿਣ, ਜਿਹੋ ਜਿਹੀ ਵੀ ਕੋਈ ਕਵੇ ਉਹੋ ਜਿਹੀ ਬਣਾ ਕੇ ਦੇਈਦੀ ਆ ਜੀ।
ਹਾਂਜੀ। ਵਾਹ ਜੀ।
ਸਭ ਕੁਝ ਆਪਣੇ ਹੱਥ ਤੇ ਡਿਪੈਂਡ ਹੈ।
ਸਾਨੂੰ ਵੀ ਬਣਾ ਕੇ ਦੱਸੋ।
ਹਾਂ, ਇਹ ਬਰੀਕ ਜਲੇਬੀ ਬਣਾ ਤੁਸੀਂ ਖਾਣੀ ਪਸੰਦ ਕਰੋਗੇ।
ਤੇ ਭਾਜੀ, ਬ- ਬਹੁਤ ਛੋਟੀਆਂ ਛੋਟੀਆਂ ਤੁਸੀਂ ਜਲੇਬੀਆਂ ਕੱਢਦੇ ਜੇ।
ਮੈਂ ਜੀ ਇਹ ਸਮਝ ਲਓ ਕਿ ਇੱਥੋਂ ਨਿਊ ਅੰਮ੍ਰਿਤਸਰ ਵਾਲਿਆਂ ਦੀ ਇਹੀ ਪਸੰਦ ਹੈ ਜੀ।
ਨਿਊ ਅੰਮ੍ਰਿਤਸਰ ਵਾਲਿਆਂ ਦੀ ਕੀ ਪੰਜਾਬ ਵਾਸੀਆਂ ਦੀ ਕਹੋ।
ਹਾਂਜੀ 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 ਹਾਂਜੀ, ਬਿਲਕੁਲ ਜੀ, ਸਾਰੇ ਪੰਜਾਬ ਵਾਸੀਆਂ ਦੀ ਜ਼ਿਆਦਾਤਰ, ਕਿਉਂਕਿ ਸੌ ਚੋਂ ਜਿਹੜੇ ਨੱਬੇ ਪਰਸੈਂਟ ਲੋਕ ਨੇ ਨਾ ਬਰੀਕ ਹੀ ਜਲੇਬੀ ਅੱਜ ਕੱਲ੍ਹ, ਕਿਉਂਕਿ ਮਿੱਠਾ ਜ਼ਿਆਦਾ ਨਹੀਂ ਕੋਈ ਕਿ ਜ਼ਿਆਦਾ ਮਿੱਠਾ ਵੀ ਨਹੀਂ ਹੋਣਾ ਚਾਹੀਦਾ।
ਕਿਉਂਕਿ
ਜਿੰਨੀ ਬਰੀਕ ਜਲੇਬੀ ਹੋਏਗੀ ਓਨਾ ਮਿੱਠਾ ਵੀ ਘੱਟ ਹੋਏਗਾ ਤੇ ਖਾਧੀਆਂ ਵੀ ਜ਼ਿਆਦਾ ਜਾਣਗੀਆਂ।
ਪੰਜਾਬੀ ਖਾਂਦੇ ਵੀ ਬੜੇ ਖੁਸ਼ ਹੋ ਗਏ ਭਾਜੀ।
ਹਾਂਜੀ ਹਾਂਜੀ, ਬਿਲਕੁਲ। ਇਹ ਮੈਦੇ ਦਾ ਬਣਦਾ ਹੈ ਜੀ।
ਮੈਦੇ ਦਾ ਬਣਦਾ?
ਹਾਂਜੀ ਹਾਂਜੀ, ਇਹ ਮੈਦੇ ਦਾ ਬਣਦਾ।
ਤੇ ਭਾਜੀ, ਇਹਨੂੰ ਇਹਦੀ ਮਿਹਨਤ ਕੀ ਹੁੰਦੀ, ਕੁਝ ਦੱਸੋਗੇ?
ਔਰ ਅ ਇਸ ਤਰ੍ਹਾਂ ਹੈ ਜੀ, ਸਾਨੂੰ ਇੱਕ ਦਿਨ ਪਹਿਲਾਂ ਲਾਉਣਾ ਪੈਂਦਾ ਵਾ ਥੋੜਾ ਬਹੁਤਾ, ਠੀਕ ਹੈ ਜੀ।
ਹਾਂਜੀ ਜੀ।
ਅਗਲੇ ਦਿਨ ਫਿਰ ਫਰੈਸ਼ ਘੋਲ ਕੇ ਤੇ ਉਹ ਫਿਰ ਜਿਹੜਾ ਕੱਲ ਦਾ ਬਣਿਆ ਹੁੰਦਾ ਉਹ ਉਹਦੇ ਵਿੱਚ ਨਾਲ ਮਿਕਸ ਹੁੰਦਾ ਵਾ।
ਹਾਂਜੀ। ਉਹ ਜਾਗ ਜਿਹਨੂੰ ਕਹਿੰਦੇ ਨੇ ਨਾ, ਇੱਕ
ਤਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਉਹਦੇ ਨਾਲ ਜਲੇਬੀ ਜਿਹੜੀ ਹੈ ਕਿ ਬਿਲਕੁਲ ਹੀ ਬਹੁਤ ਟੇਸਟ ਵੀ ਔਰ ਬਿਲਕੁਲ ਕ੍ਰਿਸਪੀ ਬਣੇਗੀ ਜਲੇਬੀ।
ਜਾਗ ਲੱਗ ਜਾਵੇ ਤੇ ਜਲੇਬੀ ਵਧੀਆ ਬਣਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਐਡਰੈਸ ਜੀ ਜੀ ਔਰ ਨਿਊ ਅੰਮ੍ਰਿਤਸਰ ਦੇ ਐਂਟਰ ਕਰਦੇ ਆਂ ਗੇਟ, ਜਿਹਨੂੰ ਭਾਈ ਗੁਰਦਾਸ ਜੀ ਨਗਰ ਕਿਹਾ ਜਾਂਦਾ ਨਿਊ ਅੰਮ੍ਰਿਤਸਰ, ਠੀਕ ਹੈ ਜੀ।
ਜੀ।
ਬਸ ਉੱਥੇ ਅੰਦਰ ਵੜਦੇ ਹੀ ਫੁੱਟਪਾਥ ਤੇ ਲਾਉਂਦਾ ਜੀ ਮੈਂ।
ਤੇ ਭਰਾ ਜੀ, ਆਪਣਾ ਨੰਬਰ ਵੀ ਦੱਸ ਦਿਓ, ਕਿਸੇ ਨੇ ਆਣਾ ਹੋਵੇ ਤੇ ਅਸੀਂ ਸਿੱਧਾ ਨੰਬਰ ਦਾਂਗੇ ਕਿ ਹਾਂ ਵੀ ਤੁਹਾਨੂੰ ਫੋਨ ਕਰੇ ਤੇ ਸਿੱਧਾ ਆਈਏ।
ਨੰਬਰ ਹੈ ਜੀ ਅਠੱਤਰ ਅਠਾਸੀ ਬਤਾਲੀ ਅਠੱਤਰ ਪੰਦਰਾਂ।
ਅਠੱਤਰ।
ਭਾਜੀ, ਪੂਰੀ ਰੈੱਡ ਰੈੱਡ ਹੀ ਮਿਲਦੀਆਂ?
ਮੈਂ ਜੀ ਰੈੱਡ ਇਹ ਹੈ ਕਿ ਨੈਚੁਰਲ ਕਲਰ ਹੈ ਜੀ।
ਜੀ।
ਪਹਿਲੀ ਗੱਲ ਤੇ ਅਸੀਂ ਜਲੇਬੀਆਂ 'ਚ ਰੰਗ ਵੀ ਨਹੀਂ ਪਾਉਂਦੇ। ਨਹੀਂ ਤੇ ਜ਼ਿਆਦਾਤਰ ਹਰ ਕੋਈ ਰੰਗ ਪਾਉਂਦਾ ਮੇਲਿਆਂ 'ਚ ਵੀ ਜਾਂ ਕਿੱਦਾਂ, ਪਰ ਇਹ ਅਸੀਂ ਬਿਲਕੁਲ ਨੈਚੁਰਲ ਹੀ ਬਣਾਈ ਦੀਆਂ ਨੇ ਤੇ ਕੋਈ ਉਹੀ ਕੈਮੀਕਲ ਵਾਲਾ ਹਿਸਾਬ ਹੋ ਜਾਂਦਾ, ਰੰਗ ਤੇ ਇੱਕ ਕੈਮੀਕਲ ਹੀ ਹੈ।
ਵਾਹ ਜੀ ਵਾਹ। ਸਾਡੀਆਂ ਹੋ ਗਈਆਂ ਜਲੇਬੀਆਂ ਤਿਆਰ।
ਇਹ ਵੀਰ ਜੀ ਡੇਢ ਸੌ ਰੁਪਏ ਪਾਈਆ ਹੁੰਦੀਆਂ ਜੀ ਔਰ ਛੇ ਸੌ ਰੁਪਏ ਕਿਲੋ ਜੀ।
ਛੇ।
ਇਹ ਵੇਖੋ ਜੀ, ਕਰੀਮ ਲੈ ਲਈਦੀ ਆ।
ਹਾਂਜੀ।
ਕਰੀਮ ਤੋਂ ਫਿਰ ਆਪਣਾ ਬਣਾਈਦਾ ਮੱਖਣ ਕੱਢ ਕੇ। ਤੇ ਲਓ ਜੀ, ਲਓ ਲਓ।
ਭਾਜੀ, ਥੋੜਾ ਉੱਤੇ ਕਰਕੇ ਦਿਖਾਓਗੇ ਜਰਾ? ਨੈਚੁਰਲ ਜਿਹੜਾ ਦੇਸੀ ਘਿਓ ਆਪ ਬਣਾਉਂਦੇ ਤੁਸੀਂ?
ਬਿਲਕੁਲ ਜੀ।
ਇਹ ਕਰੀਮ ਦਾ ਤੁਸੀਂ ਆਪ ਹੀ ਬਣਾਉਂਦੇ ਹੋ ਭਾਜੀ?
ਹਾਂਜੀ, ਆਪ ਬਣਾਈਦਾ। ਹਾਂਜੀ, ਬਿਲਕੁਲ ਜੀ, ਤਿਆਰ ਨੇ ਜੀ।
ਤੇ ਨਾਲ ਆਪਣੇ ਕੋਲ ਕੀ ਹੁੰਦਾ ਜੀ?
ਇਹ ਜੀ ਦੇਸੀ ਘਿਓ ਦੇ ਗੁਲਾਬ ਜਾਮਨ ਨੇ, ਸਟਫਿੰਗ ਵਾਲੇ ਹੁੰਦੇ ਨੇ।
ਦੇ-
ਤੇ ਸਿਰਫ ਪਹਿਲਾਂ ਮੈਂ ਸਗੋਂ ਸਿਲਵਰ ਦਾ ਰੱਖਿਆ ਹੁੰਦਾ ਸੀ ਤੇ ਲੋਕੀ ਉਹਦੇ 'ਚ ਜ- ਬਹੁਤ ਘੱਟ ਖਾਣਾ ਮਤਲਬ ਕਿ ਅਵੋਇਡ ਕਰਦੇ ਆ, ਤੇ ਤਾਂ ਕਰਕੇ ਫਿਰ ਇਹ ਕਿ ਅਵੋਇਡ ਕਰਦੇ ਖਾਣਾ, ਤੇ ਫਿਰ ਤਾਂ ਕਰਕੇ ਮੈਂ ਤਾਂਬੇ ਦਾ ਬਰਤਨ ਲੈ ਕੇ ਆਇਆ ਸਪੈਸ਼ਲੀ ਗੁਲਾਬ ਜਾਮਨਾਂ ਵਾਸਤੇ।
ਜੀ। ਜੀ। ਠੀਕ ਹੈ ਜੀ।
ਹਾਂਜੀ
ਭਰਾ ਕੋ ਇੱਕ ਵਾਰੀ ਆਣਾ, ਟੇਸਟ ਕਰਕੇ ਜਾਣਾ ਤੇ ਦੇਸੀ ਘਿਓ ਦੀਆਂ ਜਲੇਬੀਆਂ ਜ਼ਰੂਰ ਖਾ ਕੇ ਜਾਣਾ।
ਹਾਂਜੀ।
ਧੰਨਵਾਦ ਜੀ ਭਾ ਜੋ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ, ਤੇ ਤੁਹਾਨੂੰ ਮਿਲਾਂਗੇ ਅਸੀਂ ਤੁਹਾਨੂੰ ਅਗਲੀ ਵੀਡੀਓ 'ਚ।
ਨਹੀਂ ਕੋਈ ਜੀ ਆਇਆਂ।
Thank you so much. ਅਸੀਂ ਹੁਣ ਜਲੇਬੀ ਖਾ ਕੇ ਇਹਦਾ ਟੇਸਟ ਦੱਸਦੇ ਹਾਂ ਕਿੱਦਾਂ ਦਾ। ਬੇਟਾ ਜੀ ਖਾਓ, ਭਰਾ ਵੀ ਸਾਡਾ ਛੋਟਾ ਹੈ।
ਬਹੁਤ ਸਵਾਦ।
ਭਰਾ ਨੇ ਕਿਹਾ ਤਾਂ ਬਹੁਤ ਸਵਾਦ ਹੈ ਤੇ ਮੈਨੂੰ ਵੀ ਬਹੁਤ ਸਵਾਦ ਹੈ, ਮੇਰੀ ਫੇਵਰੇਟ ਹੈਗੀਆਂ ਜਲੇਬੀਆਂ। ਤੁਹਾਨੂੰ ਮਿਲਾਂਗੇ ਅਸੀਂ ਨੈਕਸਟ ਵੀਡੀਓ 'ਚ। Thank you so much.